ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਥੋੜੀ ਬਹੁਤੀ ਡਿਸਕਸ਼ਨ ਕਰਾਂਗੇ ਵੀ ਜਿਹੜਾ ਸ਼ਹੀਦੀ ਹਫਤਾ ਚੱਲ ਰਿਹਾ ਹੈਗਾ, ਇਹਦੇ ਵਿੱਚ ਕਾਫੀ ਸਾਰੇ ਪ੍ਰਚਾਰਕ ਤਾਂ ਇਹ ਗੱਲ ਕਹਿੰਦੇ ਆ ਰਹੇ ਆ ਲੰਮੇ ਸਮੇਂ ਤੋਂ ਵੀ ਇਹ ਦੇਖੋ ਸੋਗ ਦੇ ਦਿਨ ਹੁੰਦੇ ਆ ਤੇ ਸੋਗ ਦੇ ਦਿਨਾਂ ਦੇ ਵਿੱਚ ਕਦੇ ਜਿਵੇਂ ਕਹਿ ਲਓ ਵੀ ਖੁਸ਼ੀ ਨਹੀਂ ਮਨਾਈ ਜਾਂਦੀ ਤੇ ਕਦੇ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਖਾਣਾ ਵਗੈਰਾ ਅਸੀਂ ਲੰਗਰ ਵਗੈਰਾ ਵਰਤਾਉਂਦੇ ਆ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹਨਾਂ ਦੇ ਵਿੱਚ ਕੋਈ ਹਾਈ ਫਾਈ ਲੰਗਰ ਨਹੀਂ ਹੋਣਾ ਚਾਹੀਦਾ। ਤੇ ਅੱਜ ਮੈਂ ਸੁਣ ਰਿਹਾ ਸੀ, ਇੱਕ ਪ੍ਰਚਾਰਕ ਕਹਿ ਰਿਹਾ ਸੀਗਾ ਵੀ ਇਹ ਜਿਹੜੀ ਸ਼ਹੀਦੀ ਆ ਉਹ ਸਿੱਖ ਕੌਮ ਦੇ ਵਿੱਚ ਮਸੀਂ ਮਿਲਦੀ ਆ ਤੇ ਇਹਨਾਂ ਨੂੰ ਸਾਨੂੰ ਇੱਕ ਤਰ੍ਹਾਂ ਦੇ ਨਾਲ ਸੈਲੀਬ੍ਰੇਟ ਕਰਨਾ ਚਾਹੀਦਾ ਦਿਨਾਂ ਨੂੰ। ਤੇ ਮੈਨੂੰ ਤਾਂ ਇਹਨਾਂ ਦਿਨਾਂ ਦੇ ਵਿੱਚ ਇਹੀ ਲੱਗਦਾ ਹੁੰਦਾ ਵੀ ਦੇਖੋ ਸ਼ਹੀਦੀ ਦਿਨ ਜ਼ਰੂਰ ਚੱਲ ਰਹੇ ਆ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੀਆਂ ਬਹੁਤ ਸਾਰੀਆਂ ਸ਼ਹੀਦੀਆਂ ਇਹਨਾਂ ਦਿਨਾਂ ਦੇ ਵਿੱਚ ਹੋਈਆਂ ਤੇ ਨਾਲ ਦੀ ਨਾਲ ਬਹੁਤ ਸਾਰੇ ਸਿੰਘ ਵੀ ਸ਼ਹੀਦ ਹੋਏ। ਤੇ ਅੱਗੇ ਮੈਨੂੰ ਯਾਦ ਆ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਤਾਂ ਬਜ਼ੁਰਗਾਂ ਨੇ ਕਹਿਣਾ ਵੀ ਇਹਨਾਂ ਦਿਨਾਂ ਦੇ ਵਿੱਚ ਕੋਈ ਵਿਆਹ ਸ਼ਾਦੀ ਨਹੀਂ ਹੋ ਸਕਦੀ, ਕੋਈ ਖੁਸ਼ੀ ਦਾ ਪ੍ਰੋਗਰਾਮ ਨਹੀਂ ਹੋ ਸਕਦਾ। ਤੇ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਭੁੰਜੇ ਪੈ ਕੇ ਇੱਕ ਤਰ੍ਹਾਂ ਦੇ ਨਾਲ ਅਫਸੋਸ ਜ਼ਾਹਰ ਕਰਦੇ ਹੁੰਦੇ ਸੀ। ਤੇ ਫਤਿਹਗੜ੍ਹ ਸਾਹਿਬ ਵੀ ਜਦੋਂ ਜੋੜ ਮੇਲੇ ਦੇ ਉੱਤੇ ਲੋਕ ਜਾਂਦੇ ਹੁੰਦੇ ਸੀ ਤਾਂ ਉੱਥੇ ਵੀ ਸ਼ਹੀਦੀ ਜੋੜ ਮੇਲੇ ਦੇ ਵਿੱਚ ਲੋਕ ਇੱਕ ਤਰ੍ਹਾਂ ਦੇ ਨਾਲ ਜਿਵੇਂ ਸੋਗ ਮਨਾਉਣ ਆਪਾਂ ਜਾਂਦੇ ਹੁੰਦੇ ਹਾਂ, ਉਸੇ ਤਰੀਕੇ ਦੇ ਨਾਲ ਜਾਂਦੇ ਹੁੰਦੇ ਸੀ। ਕੋਈ ਉੱਥੇ ਸਪੀਕਰ ਨਹੀਂ ਲੱਗਦੇ ਸੀ, ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਆਪਾਂ ਦੇਖਦੇ ਹਾਂ ਵੀ ਟਰੈਕਟਰਾਂ ਦੇ ਉੱਤੇ ਸਪੀਕਰ ਵੱਜਦੇ ਜਾਂਦੇ ਆ ਤੇ ਲੋਕੀ ਢੋਲ ਢਮੱਕਾ ਕਰਦੇ ਹੈਗੇ ਆ। ਤੇ ਮੈਨੂੰ ਲੱਗਦਾ ਵੀ ਸਾਨੂੰ ਸਾਡੇ ਬਜ਼ੁਰਗਾਂ ਦੀ ਜਿਹੜੀ ਸੋਚ ਸੀ ਉਹਦੇ ਉੱਤੇ ਪਹਿਰਾ ਦਿੰਦੇ ਹੋਏ ਇਹਨਾਂ ਦਿਨਾਂ ਨੂੰ ਇੱਕ ਸੋਗ ਦੇ ਤੌਰ ਤੇ ਮਨਾਉਣਾ ਚਾਹੀਦਾ। ਸਾਨੂੰ ਇਹਨਾਂ ਦਿਨਾਂ ਦੇ ਵਿੱਚ ਵਿਆਹ ਸ਼ਾਦੀ ਨਹੀਂ ਕਰਨੇ ਚਾਹੀਦੇ। ਭੁੰਜੇ ਜਿਹੜੇ ਲੋਕ ਪੈਂਦੇ ਆ ਜਾਂ ਜਿਹੜੇ ਲੋਕ ਇਹਨਾਂ ਦਿਨਾਂ ਦੇ ਵਿੱਚ ਨਾਨ ਵੈਜ ਖਾਂਦੇ ਸੀਗੇ, ਉਹ ਨਾਨ ਵੈਜ ਜਿਵੇਂ ਕਹਿ ਲਓ ਨਹੀਂ ਖਾਂਦੇ, ਵੈਜੀਟੇਰੀਅਨ ਫੂਡ ਖਾਂਦੇ ਆ। ਤੇ ਨਾਲ ਦੀ ਨਾਲ ਜਿਵੇਂ ਕਹਿ ਲਓ ਵੀ ਇੱਕ ਸੋਗ ਵਰਗਾ ਜਿਵੇਂ ਮਾਹੌਲ ਹੁੰਦਾ, ਹੋਣਾ ਵੀ ਚਾਹੀਦਾ, ਕਿਉਂਕਿ ਬਹੁਤ ਵੱਡੀ ਇਹ ਘਟਨਾ ਉਸ ਸਮੇਂ ਦੇ ਵਿੱਚ ਵਾਪਰੀ ਸੀ। ਉਹਨਾਂ ਸ਼ਹੀਦਾਂ ਨੂੰ ਅਸੀਂ ਸਿਜਦਾ ਕਰਦੇ ਹਾਂ। ਪਰ ਮੈਂ ਸਮਝਦਾ ਵੀ ਜਿਹੜੇ ਪ੍ਰਚਾਰਕ ਗਲਤ ਮਲਤ ਤਰੀਕੇ ਦੇ ਆਪਦੇ ਵਿਊ ਵਧਾਉਣ ਵਾਸਤੇ ਜਾਂ ਜੋ ਵੀ ਸਿਸਟਮ ਅੱਜ ਕੱਲ੍ਹ ਚੱਲ ਰਿਹਾ ਉਹਦੇ ਸੰਬੰਧ ਦੇ ਵਿੱਚ ਗਲਤ ਜਾਣਕਾਰੀ ਲੋਕਾਂ ਤੱਕ ਪਹੁੰਚਦੀ ਕਰਦੇ ਆ, ਉਹ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਇੱਕ ਮੈਨੂੰ ਹੋਰ ਲੱਗਿਆ ਵੀ ਉੱਥੇ ਇੱਕ ਨਿਹੰਗ ਸਿੰਘ ਬੱਚਾ ਸੀ, ਉਹ ਉੱਥੇ ਟੋਪੀਆਂ ਵੇਚ ਰਿਹਾ ਸੀਗਾ, ਕਿਉਂਕਿ ਠੰਡ ਦੇ ਦਿਨ ਹੁੰਦੇ ਅੱਜ ਕੱਲ੍ਹ, ਤੁਹਾਨੂੰ ਪਤਾ ਵੀ ਇਸ ਜੋੜ ਮੇਲੇ ਦੇ ਵਿੱਚ ਦੇਖੋ ਇਕੱਲੇ ਸਿੱਖ ਨਹੀਂ ਆਉਂਦੇ, ਇਸ ਜੋੜ ਮੇਲੇ ਦੇ ਵਿੱਚ ਬਹੁਤ ਸਾਰੇ ਸਾਡੇ ਮੁਸਲਮਾਨ ਭਰਾ, ਬਹੁਤ ਸਾਰੇ ਹਿੰਦੂ ਭਰਾ, ਸਾਡੇ ਕ੍ਰਿਸਚਨ ਭਰਾ, ਉਹ ਵੀ ਇਸ ਜੋੜ ਮੇਲੇ ਦੇ ਵਿੱਚ, ਸ਼ਹੀਦੀ ਜੋੜ ਮੇਲੇ ਦੇ ਵਿੱਚ ਹਾਜ਼ਰੀ ਭਰਦੇ ਆ। ਤੇ ਦੇਖੋ ਜੇ ਕੋਈ ਉੱਥੇ ਨਾਨ ਸਿੱਖ ਬੰਦਾ ਆਇਆ ਹੋਇਆ ਤੇ ਉਹ ਟੋਪੀ ਪਾਉਣੀ ਚਾਹੁੰਦਾ ਤਾਂ ਮੇਰਾ ਖਿਆਲ ਉਹਦੇ ਵਿੱਚ ਸਾਡੇ ਸਿੰਘਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੇ ਜੇ ਤੁਸੀਂ ਜਿਵੇਂ ਕਹਿ ਲਓ ਟੋਪੀ ਦੀ ਮਹੱਤ, ਜਿਵੇਂ ਕਹਿ ਲਓ ਵੀ ਉਹਨੂੰ ਪਗੜੀ ਬਾਰੇ ਦੱਸਣਾ ਚਾਹੁੰਦੇ ਹੋ, ਮਹੱਤਤਾ ਬਾਰੇ, ਤਾਂ ਉਹਨੂੰ ਆਪਾਂ ਪਿਆਰ ਨਾਲ ਵੀ ਦੱਸ ਸਕਦੇ ਹਾਂ ਵੀ ਇਹ ਸਾਡੇ ਗੁਰੂ ਸਾਹਿਬ ਦਾ ਜਿਵੇਂ ਕਹਿ ਲਓ ਬੱਚਿਆਂ ਦਾ ਸ਼ਹੀਦੀ ਜੋੜ ਮੇਲਾ ਤੇ ਇੱਕ ਤਰ੍ਹਾਂ ਦੇ ਨਾਲ ਸਿੱਖੀ ਦੀ ਪੱਗ ਦੀ, ਦਸਤਾਰ ਦੀ ਮਹਾਨਤਾ ਕੀ ਆ। ਪਰ ਜੇ ਆਪਾਂ ਉੱਥੇ ਕਹੀਏ ਵੀ ਜੇ ਕੋਈ ਨਿਹੰਗ ਸਿੰਘ ਬੱਚਾ ਉੱਥੇ ਟੋਪੀਆਂ ਵੇਚ ਰਿਹਾ ਤਾਂ ਉਹ ਆਪਦੀ ਮਿਹਨਤ ਕਰ ਰਿਹਾ। ਜੇ ਕੋਈ ਨੌਨ ਸਿੱਖ ਉਹ ਤੋਂ ਟੋਪੀ ਖਰੀਦਣੀ ਚਾਹੁੰਦਾ ਜਾਂ ਕੋਈ ਸਹਿਜਧਾਰੀ ਸਿੱਖ ਉਹ ਤੋਂ ਟੋਪੀ ਖਰੀਦਣੀ ਚਾਹੁੰਦਾ, ਤਾਂ ਉਹਦੇ ਤੇ ਮੇਰਾ ਖਿਆਲ ਹੈ ਵੀ ਸਾਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਸਗੋਂ ਸਾਨੂੰ ਲੋਕਾਂ ਨੂੰ ਨਾਲ ਜੋੜਨਾ ਚਾਹੀਦਾ, ਨਾ ਕਿ ਸਾਨੂੰ ਜਿਵੇਂ ਕਹਿੰਦਾ ਵੀ ਲੋਕਾਂ ਨੂੰ ਧੱਕੇ ਨਾਲ ਅਸੀਂ ਜਿਵੇਂ ਕਹਿੰਦਾ ਆਪਦੇ ਨਾਲੋਂ ਤੋੜੀਏ। ਤੇ ਬਾਕੀ ਅਸੀਂ ਸਜਦਾ ਕਰਦੇ ਹਾਂ ਸ਼ਹੀਦਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ। ਤੇ ਨਾਲ ਦੀ ਨਾਲ ਮੈਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਚਾਹੁੰਦਾ ਸੀ ਵੀ ਦੇਖੋ, ਜਿਹੜਾ ਨਾ ਸਿੱਖਾਂ ਦੇ ਵਿੱਚ ਕੈਲੰਡਰ ਦੇ ਤੌਰ ਤੇ ਭੰਬਲ ਭੂਸਾ ਪਿਆ ਹੋਇਆ, ਦੋ ਦੋ ਵਾਰੀ ਗੁਰੂ ਸਾਹਿਬ ਦੇ ਪੁਰਬ ਦੋ ਹਜ਼ਾਰ ਪੱਚੀ ਚ ਆ ਗਏ, ਦੋ ਹਜ਼ਾਰ ਛੱਬੀ ਚ ਆਉਣਾ ਹੀ ਨਹੀਂ, ਤੇ ਜਾਂ ਗੁਰਤਾ ਗੱਦੀ ਸੇਮ ਡੇ ਆ, ਨਾਲ ਦੀ ਨਾਲ ਸ਼ਹੀਦੀ ਦਿਨ ਸੇਮ ਡੇ ਆ। ਮੈਨੂੰ ਲੱਗਦਾ ਵੀ ਉਹ ਉਹ ਨਾ ਜਿਹੜੇ ਸੀਗੇ ਆਪਣੇ ਪੁਰੇਵਾਲ ਸਾਹਿਬ, ਪਾਲ ਸਿੰਘ ਪੁਰੇਵਾਲ, ਉਹਨਾਂ ਨੇ ਬੜਾ ਵਧੀਆ ਤਰੀਕੇ ਦੇ ਨਾਲ ਖੋਜ ਕਰਕੇ ਉੱਨੀ ਸੌ ਨੱਬੇ ਦੇ ਦਹਾਕੇ ਦੇ ਦੌਰਾਨ ਨਾਨਕਸ਼ਾਹੀ ਕੈਲੰਡਰ ਸਿੱਖਾਂ ਵਾਸਤੇ ਤਿਆਰ ਕੀਤਾ ਸੀ, ਜਿਹੜਾ ਸਾਰੇ ਭੰਬਲ ਭੂਸੇ ਦੂਰ ਕਰਦਾ ਸੀਗਾ। ਤੇ ਜਿਹਦੇ ਉਹਨਾਂ ਨੇ ਸੂਰਜ, ਜਿਵੇਂ ਆਪਾਂ ਤਿੰਨ ਸੌ ਪੈਂਹਠ ਦਿਨ ਦਾ ਰੈਗੂਲਰ ਕੈਲੰਡਰ ਜਿਹੜਾ ਵਰਤਦੇ ਆ, ਜਿਹੜੇ ਗੋਰਿਆਂ ਦੁਆਰਾ ਬਣਾਇਆ ਗਿਆ ਕੈਲੰਡਰ ਸੀ, ਉਸ ਕੈਲੰਡਰ ਦੀ ਤਰਜ਼ ਦੇ ਉੱਤੇ ਉਹਨਾਂ ਨੇ ਸੂਰਜ ਦੇ ਦਿਨਾਂ ਨੂੰ ਮੁੱਖ ਰੱਖ ਕੇ ਉਹ ਕੈਲੰਡਰ ਤਿਆਰ ਕੀਤਾ ਸੀ, ਜਿਹਦੇ ਵਿੱਚ ਕੋਈ ਦਿਨ ਕਲੈਸ਼ ਨਹੀਂ ਸੀ ਹੁੰਦਾ। ਤੇ ਜਿਹੜਾ ਆਪਾਂ ਵਿਕਰਮੀ ਕੈਲੰਡਰ ਵਰਤਦੇ ਆ, ਉਹ ਬੇਸਿਕਲੀ ਚੰਦਰਮਾ ਦੇ ਦਿਨਾਂ ਦੇ ਹਿਸਾਬ ਦੇ ਨਾਲ ਤਿਆਰ ਕੀਤਾ ਜਾਂਦਾ, ਕਿਉਂਕਿ ਚੰਦਰਮਾ ਤੁਹਾਨੂੰ ਪਤਾ ਮਹੀਨੇ ਦੇ ਵਿੱਚ ਹੀ ਉਹਦੇ ਦਿਨ ਕਾਫੀ ਘੱਟ ਵੱਧ ਜਾਂਦੇ ਆ, ਜਿਹਦਾ ਕਰਕੇ ਜਿਹੜੇ ਦਿਨ ਆ ਉਹ ਕਿਸੇ ਸਾਲ ਤਾਂ ਦੋ ਦੋ ਵਾਰੀ ਆ ਜਾਂਦੇ ਆ, ਕਿਸੇ ਸਾਲ ਉਹ ਆਉਂਦੇ ਹੀ ਨਹੀਂ। ਮੈਨੂੰ ਲੱਗਦਾ ਵੀ ਸਾਨੂੰ ਜਿਹੜਾ ਪੁਰੇਵਾਲ ਸਾਹਿਬ ਦਾ ਕੈਲੰਡਰ ਸੀ, ਪਾਲ ਸਿੰਘ ਪੁਰੇਵਾਲ ਸਾਹਿਬ ਦਾ ਨਾਨਕਸ਼ਾਹੀ ਕੈਲੰਡਰ, ਉਹਨੂੰ ਮੈਨੂੰ ਲੱਗਦਾ ਮਹੱਤਤਾ ਦੇਣੀ ਚਾਹੀਦੀ ਆ। ਉਹ ਦੋ ਹਜ਼ਾਰ ਤਿੰਨ ਦੇ ਵਿੱਚ ਬੇਸਿਕਲੀ ਸ਼੍ਰੋਮਣੀ ਕਮੇਟੀ ਨੇ ਲਾਗੂ ਵੀ ਕਰ ਦਿੱਤਾ ਸੀ, ਪਰ ਉਸ ਤੋਂ ਬਾਅਦ ਕੁਛ ਕੁ ਡੇਰੇਦਾਰ, ਕੁਛ ਕੁ ਜਿਵੇਂ ਕਹਿ ਲਾ ਵੀ ਸਾਡੀਆਂ ਜਥੇਬੰਦੀਆਂ ਨੇ ਰੌਲਾ ਰੱਪਾ ਪਾ ਕੇ ਉਹਨੂੰ ਫੇਰ ਉਹਦੇ 'ਚ ਕੁਛ ਸੋਧਾਂ ਵੀ ਕਰਾ ਲਈਆਂ ਪਹਿਲਾਂ, ਫੇਰ ਫੇਰ ਉਹਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਗਿਆ। ਐਤਕੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਆ, ਉਹ ਕਹਿੰਦੇ ਵੀ ਜਿਹਦਾ ਜਿਵੇਂ ਜੀਅ ਕਰਦਾ ਉਵੇਂ ਮਨਾ ਲਓ ਦਿਨ। ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜਾ ਅਕਾਲ ਤਖਤ ਸਾਹਿਬ ਆ ਉਹ ਸਾਨੂੰ ਸੇਧ ਦਿੰਦਾ, ਅਸੀਂ ਸਾਰੇ ਜਾਣੇ ਉਹਦੇ ਅੱਗੇ ਸੀਸ ਝੁਕਾਉਂਦੇ ਹਾਂ, ਤੇ ਜੋ ਵੀ ਉੱਥੋਂ ਫਰਮਾਨ ਜਾਰੀ ਹੁੰਦਾ, ਉੱਥੋਂ ਸਪਸ਼ਟ ਫਰਮਾਨ ਜਾਰੀ ਹੋਵੇ ਵੀ ਤੁਸੀਂ ਆਹ ਮਨਾਉਣਾ, ਆਹ ਨਹੀਂ ਮਨਾਉਣਾ। ਤੇ ਮੇਰੇ ਖਿਆਲ ਮੁਤਾਬਕ ਸਾਨੂੰ ਨਾ ਆਪਦੀਆਂ ਸਿਆਸੀ ਕਿੜਾਂ ਛੱਡ ਕੇ ਜਾਂ ਐਵੇਂ ਜਿਹੜੀਆਂ ਚੂਤ ਚਲਾਕੀਆਂ ਜਿਹੀਆਂ ਹੁੰਦੀਆਂ ਉਹਨੂੰ ਪਾਸੇ ਕਰਕੇ ਜਿਹੜਾ ਜਿਵੇਂ ਕਹਿ ਲਓ ਪ੍ਰਮਾਣਿਤ ਨਾਨਕਸ਼ਾਹੀ ਕੈਲੰਡਰ ਸਰਦਾਰ ਪਾਲ ਸਿੰਘ ਪੁਰੇਵਾਲ ਵੱਲੋਂ ਤਿਆਰ ਕੀਤਾ ਗਿਆ ਸੀ, ਉਹਨੂੰ ਹੀ ਲਾਗੂ ਕਰਨਾ ਚਾਹੀਦਾ, ਤਾਂ ਕਿ ਜੋ ਸਿੱਖ ਧਰਮ ਦੇ ਵਿੱਚ ਭੰਬਲ ਭੂਸਾ ਪਿਆ ਹੋਇਆ ਦਿਨ ਮਨਾਉਣ ਦੇ ਸੰਬੰਧ ਦੇ ਵਿੱਚ, ਉਹ ਤੋਂ ਆਪਣਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਹਿੜਾ ਛੁੱਟ ਸਕੇ। ਇਹੀ ਇੱਕੋ ਇੱਕ ਮੈਨੂੰ ਲੱਗਦਾ ਤਰੀਕਾ ਜਿਹਦਾ ਕਰਕੇ ਅਸੀਂ ਜਿਹੜਾ ਖਹਿੜਾ ਇਸ ਚੀਜ਼ ਤੋਂ ਛੁਡਵਾ ਸਕਦੇ ਹੈਗੇ ਹਾਂ। ਬਾਕੀ ਆਪਾਂ ਗੱਲਬਾਤ ਥੋੜ੍ਹੀ ਕਰਨੀ ਚਾਹੁੰਦੇ ਸੀ ਵੀ ਗੈਂਗਸਟਰਵਾਦ ਆ, ਜਿਹਦੇ ਵਿੱਚ ਆਪਾਂ ਹਮੇਸ਼ਾ ਬਲੇਮ ਕਰਦੇ ਹਾਂ ਵੀ ਮੁੰਡੇ ਦੇਖੋ ਜੀ ਇੱਦਾਂ ਕਰ ਰਹੇ ਆ, ਇਹ ਇੱਕ ਦੂਜੇ ਨੂੰ ਮਾਰੀ ਜਾ ਰਹੇ ਆ, ਸੰਦੀਪ ਅੰਬੀਆਂ ਦਾ ਕਤਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੇ ਵਿੱਚ ਆਹ ਹੁਣ ਮੁੰਡਾ ਸੀਗਾ ਬਲਾਚੌਰ ਦਾ ਰਾਣਾ, ਉਹਦਾ ਕਤਲ ਕਰ ਦਿੱਤਾ ਗਿਆ। ਵੀ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਨੂੰ ਮਾਰੀ ਜਾ ਰਹੇ ਆ ਜਾਂ ਪੁਲਿਸ ਐਨਕਾਊਂਟਰ ਹੋ ਰਹੇ ਆ, ਵੀ ਕੀ ਇਹਨਾਂ ਨੂੰ ਕੋਈ ਆਪਾਂ ਘਰੇ ਬਿਠਾਉਣ ਦਾ ਕੋਈ ਰਸਤਾ ਨਹੀਂ ਲੱਭ ਸਕਦੇ? ਦੇਖੋ, ਜਿਹੜਾ ਗੈਂਗਸਟਰਵਾਦ ਆ, ਇਹ ਬੇਸਿਕਲੀ ਸਿਆਸੀ ਜਮਾਤ ਦੀ ਦੇਣ ਆ, ਕਿਉਂਕਿ ਤੁਹਾਨੂੰ ਯਾਦ ਹੋਣਾ ਅਕਾਲੀ ਦਲ ਦੀ ਗੌਰਮੈਂਟ ਲਗਾਤਾਰ ਦਸ ਸਾਲ ਪੰਜਾਬ ਦੇ ਵਿੱਚ ਰਹੀ ਆ। ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਸਟੂਡੈਂਟ ਯੂਨੀਅਨਾਂ ਸੀਗੀਆਂ, ਉਹਨਾਂ ਨੂੰ ਖੜ੍ਹੀਆਂ ਕਰਨ ਵਾਸਤੇ ਅਕਾਲੀ ਦਲ ਨੇ ਬੜਾ ਜ਼ੋਰ ਲਾਇਆ ਤੇ ਉਹ ਫਿਰ ਯੂਨੀਵਰਸਿਟੀ ਦੀਆਂ ਇਲੈਕਸ਼ਨਾਂ ਲਾ ਲਓ, ਕਾਲਜ ਦੇ ਪ੍ਰਧਾਨਾਂ ਦਾ ਜੁਗਾੜਮੈਂਟ ਲਾ ਲਓ, ਉਹ ਇੱਕ ਇਹਨਾਂ ਨੇ ਮੂਵਮੈਂਟ ਜਿਹੀ ਖੜ੍ਹੀ ਕਰਤੀ ਜਿਹਦਾ ਐਸ ਓ ਆਈ ਦਾ ਸਟਿੱਕਰ ਦੇ ਦਿੱਤਾ ਜਾਂਦਾ ਸੀ। ਜਿਹਦੀ ਗੱਡੀ ਤੇ ਉਹ ਲੱਗਿਆ ਹੁੰਦਾ ਸੀ ਤਾਂ ਉਹ ਆਪਦੇ ਆਪ ਨੂੰ ਜਿਵੇਂ ਕਹਿੰਦਾ ਐਮ ਐਲ ਏ ਤੋਂ ਉੱਪਰ ਸਮਝਦਾ ਹੁੰਦਾ ਸੀਗਾ, ਉਹਨੂੰ ਇੰਨੀ ਪਾਵਰ ਉਸ ਸਮੇਂ ਦਿੱਤੀ ਗਈ ਸੀ। ਇਸੇ ਤਰੀਕੇ ਦੇ ਨਾਲ ਕਾਂਗਰਸ ਦੇ ਵੇਲੇ ਯੂਥ ਕਾਂਗਰਸ ਦਾ ਸਟਿੱਕਰ ਚੱਲਦਾ ਸੀਗਾ। ਸੋ ਉਹਨਾਂ ਸਟਿੱਕਰਾਂ ਦੇ ਵਿੱਚੋਂ ਹੀ ਇਹ ਜਿਹੜੇ ਗੈਂਗਸਟਰ ਹੈਗੇ ਆ, ਇਹ ਬੇਸਿਕਲੀ ਨਿਕਲੇ ਹੈਗੇ ਆ। ਪਹਿਲਾਂ ਤਾਂ ਦੇਖੋ ਇਹਨਾਂ ਨੂੰ ਆਪਣੇ ਨਿੱਜੀ ਮਫਾਦਾਂ ਦੇ ਵਾਸਤੇ ਜਿਹੜੇ ਸਿਆਸਤਦਾਨ ਲੋਕ ਆ ਉਹਨਾਂ ਨੇ ਵਰਤਿਆ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਮੁੜ ਕੇ ਐਨਕਾਊਂਟਰ ਵੀ ਆਪ ਹੀ ਕਰਨੇ ਸ਼ੁਰੂ ਕਰ ਦਿੱਤੇ। ਤੇ ਹੁਣ ਮੈਨੂੰ ਲੱਗਦਾ ਵੀ ਜਿਹੜੀ ਆਮ ਆਦਮੀ ਪਾਰਟੀ ਆ, ਇਹਦਾ ਬੇਸਿਕਲੀ ਗੈਂਗਸਟਰ ਪੈਦਾ ਕਰਨ ਦੇ ਵਿੱਚ ਬਹੁਤਾ ਵੱਡਾ ਰੋਲ ਹੈ ਨਹੀਂ, ਕਿਉਂਕਿ ਆਲਰੇਡੀ ਪੰਜਾਬ ਦੇ ਵਿੱਚ ਪਣਪ ਰਹੇ ਸੀ। ਪਰ ਭਗਵੰਤ ਮਾਨ ਸਰਕਾਰ ਨੂੰ ਮੈਨੂੰ ਲੱਗਦਾ ਵੀ ਇੱਕ ਪਹਿਲ ਕਦਮੀ ਕਰਦੇ ਹੋਏ ਇੱਕ ਕੋਈ ਪੈਨਲ ਤਿਆਰ ਕਰਨਾ ਚਾਹੀਦਾ ਜਿਹੜਾ ਇਹਨਾਂ ਬੱਚਿਆਂ ਨੂੰ ਜਿਹੜੇ ਜਿਵੇਂ ਕਹਿੰਦਾ ਗਲਤ ਰਾਹ ਤੇ ਪੈ ਚੁੱਕੇ ਆ, ਇਹਨਾਂ ਨੂੰ ਵਾਪਸ ਘਰ ਵਾਪਸੀ ਕਰਾਉਣ ਵਾਸਤੇ ਕੋਈ ਇਹਨਾਂ ਨੂੰ ਗਾਈਡਲਾਈਨਸ ਦੇਵੇ, ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਇਹਨਾਂ ਨੂੰ ਕੋਈ ਸਹੂਲਤਾਂ ਦਿੱਤੀਆਂ ਜਾਣ ਵੀ ਜੇ ਤੁਸੀਂ ਘਰੇ ਬੈਠਦੇ ਹੋ ਤੁਹਾਨੂੰ ਪੁਲਿਸ ਨਹੀਂ ਤੰਗ ਕਰੂਗੀ, ਤੁਹਾਨੂੰ ਰੁਜ਼ਗਾਰ ਦਿੱਤਾ ਜਾਊਗਾ। ਤੇ ਕਿਤੇ ਨਾ ਕਿਤੇ ਇਹ ਇੱਕ ਬੜੀ ਵੱਡੀ ਪ੍ਰੋਬਲਮ ਮੈਂ ਸਮਝਦਾ ਪੰਜਾਬ ਦੇ ਵਿੱਚ ਚੱਲ ਰਹੀ ਹੈਗੀ ਆ। ਤੇ ਕਈ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਜਿਵੇਂ ਲਾਰੈਂਸ ਬਿਸ਼ਨੋਈ ਵਰਗੇ ਗੈਂਗ ਉਹਨਾਂ ਨੂੰ ਸਪੋਰਟ ਕਰਦੀਆਂ, ਬਹੁਤ ਸਾਰੇ ਕਹਿੰਦੇ ਵੀ ਪੁਲਿਸ ਨੂੰ ਉਹਨਾਂ ਨੇ ਪਨਾਹ ਦਿੱਤੀ ਹੋਈ ਹੈ ਇੱਕ ਤਰ੍ਹਾਂ ਦੇ ਨਾਲ, ਤੇ ਜਿਹੜੇ ਉਹਨਾਂ ਦੇ ਵਿਰੋਧੀ ਆ ਉਹਨਾਂ ਨੂੰ ਲਗਾਤਾਰ ਮਾਰਿਆ ਜਾ ਰਿਹਾ। ਤੇ ਦੇਖੋ, ਇਹ ਮੁੰਡੇ ਆਪਣੇ ਆਪ ਦੇ ਆ, ਪੰਜਾਬੀ ਨੌਜਵਾਨ ਆ, ਮੈਨੂੰ ਲੱਗਦਾ ਵੀ ਇਹਨਾਂ ਨੂੰ ਲੀਨੈਂਟ ਦਿਖਾਉਣੀ ਚਾਹੀਦੀ ਹੈ। ਜਿਵੇਂ ਜੇ ਕੋਈ ਬੱਚਾ ਘਰੇ ਵੀ ਬਹਿਣਾ ਚਾਹੁੰਦਾ ਤਾਂ ਕਈ ਵਾਰੀ ਕੀ ਹੁੰਦਾ ਵੀ ਜੇ ਵਾਰਦਾਤ ਹੋ ਗਈ ਉਹਦੇ ਇਲਾਕੇ ਦੇ ਵਿੱਚ ਤਾਂ ਪੁਲਿਸ ਨੇ ਆ ਕੇ ਉਹਨੂੰ ਚੱਕ ਲੈਣਾ, ਜੇ ਦੋ ਚਾਰ ਉੱਤੇ ਪਰਚੇ ਹੋਏ ਵੇ ਆ ਤਾਂ ਉਹਨੂੰ ਇਨਵੋਲਵ ਕਰ ਲੈਣਾ, ਜੇ ਫਿਰ ਉਹ ਜੇ ਭਗੌੜਾ ਹੋ ਜਾਂਦਾ ਤਾਂ ਉਹਦੇ ਮਾਮੇ, ਭੂਆ, ਮਾਸੀਆਂ ਦੇ ਪੁੱਤਾਂ ਨੂੰ ਚੱਕ ਲੈਂਦੇ ਹੈਗੇ ਆ। ਤੇ ਮੈਨੂੰ ਲੱਗਦਾ ਵੀ ਇਹਨੂੰ ਕਿਤੇ ਨਾ ਕਿਤੇ ਰੋਕ ਲਾਉਣ ਵਾਸਤੇ ਇਸ ਚੀਜ਼ ਦੇ ਉੱਤੇ ਤੇ ਮੈਨੂੰ ਲੱਗਦਾ ਵੀ ਗੌਰਮੈਂਟ ਨੂੰ ਕਿਤੇ ਨਾ ਕਿਤੇ ਇਹਨਾਂ ਵਾਸਤੇ ਲੀਨੈਂਟੀ ਦਿਖਾਉਣੀ ਚਾਹੀਦੀ ਹੈ ਤਾਂ ਕਿ ਇਹਨਾਂ ਦੀ ਘਰ ਵਾਪਸੀ ਦਾ ਜਿਹੜਾ ਰਸਤਾ ਉਹ ਪੱਧਰਾ ਹੋ ਸਕੇ। ਤੇ ਮੈਨੂੰ ਲੱਗਦਾ ਵੀ ਗੌਰਮੈਂਟ ਜੇ ਕੋਈ ਇਹ ਕੰਮ ਕਰ ਜੂਗੀ ਨਾ ਤਾਂ ਉਹਦੇ ਵਾਸਤੇ ਮੇਰਾ ਖਿਆਲ ਪੰਜਾਬੀ ਉਹਨਾਂ ਦੇ ਸਦਾ ਰਿਣੀ ਰਹਿਣਗੇ, ਕਿਉਂਕਿ ਬਹੁਤ ਗਲਤ ਪਾਸੇ ਵੱਲ ਨੂੰ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਇਸ ਟਾਈਮ ਪਈ ਹੋਈ ਹੈਗੀ ਆ। ਤੇ ਅਸੀਂ ਆਸ ਉਮੀਦ ਕਰਦੇ ਹਾਂ ਭਗਵੰਤ ਮਾਨ ਗਵਰਨਮੈਂਟ ਤੋਂ ਵੀ ਉਹ ਇਸ ਪਾਸੇ ਵੱਲ ਨੂੰ ਧਿਆਨ ਜ਼ਰੂਰ ਦੇਣਗੇ। ਬਾਕੀ ਤੁਹਾਨੂੰ ਪਤਾ ਕੈਲੀਫੋਰਨੀਆ ਦੇ ਵਿੱਚ ਮੀਂਹ ਕਾਫੀ ਪਏ ਹੈਗੇ ਆ ਪਿਛਲੇ ਦਿਨਾਂ ਦੇ ਵਿੱਚ, ਸਨ ਫਰਾਂਸਿਸਕੋ ਏਰੀਏ ਦੇ ਵਿੱਚ ਬਿਜਲੀ ਵੀ ਗੁੱਲ ਰਹੀ ਹੈਗੀ ਆ, ਜਿਹਦਾ ਕਰਕੇ ਏਅਰਪੋਰਟ ਦਾ ਟਰਮੀਨਲ ਵਨ ਵੀ ਇੱਕ ਤਰ੍ਹਾਂ ਦੇ ਨਾਲ ਬੰਦ ਰਿਹਾ ਹੈਗਾ। ਇਸੇ ਤਰੀਕੇ ਦੇ ਨਾਲ ਜਿਹੜੀਆਂ ਉੱਥੇ ਬੀਮੋ ਵਗੈਰਾ ਦੀਆਂ ਗੱਡੀਆਂ ਚੱਲਦੀਆਂ ਸੀ ਉਹ ਵੀ ਮੇਰਾ ਖਿਆਲ ਪ੍ਰਭਾਵਿਤ ਹੋਈਆਂ। ਤੇ ਲਾਸ ਐਂਜਲਸ ਏਰੀਏ ਦੇ ਵਿੱਚ ਵੀ ਭਾਰੀ ਮੀਂਹ ਪੈਣ ਕਰਕੇ ਜਿਹੜੇ ਇਲਾਕਿਆਂ ਦੇ ਵਿੱਚ ਪਿਛਲੇ ਦਿਨਾਂ 'ਚ ਅੱਗਾਂ ਲੱਗੀਆਂ ਸੀ ਉੱਥੇ ਲੈਂਡਸਲਾਈਡਾਂ ਵਗੈਰਾ ਹੋਈਆਂ ਕਾਫੀ, ਜਿਹੜੇ ਰੋਡ ਵਗੈਰਾ ਸੀਗੇ ਉਹ ਵੀ ਮੀਂਹ ਦੇ ਵਿੱਚ ਹੜ੍ਹ ਗਏ ਹੈਗੇ ਆ ਤੇ ਕਾਫੀ ਜ਼ਿਆਦਾ ਹਵਾਈ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ ਤੇ ਸੜਕੀ ਆਵਾਜਾਈ ਵੀ ਇਹਦੇ ਨਾਲ ਪ੍ਰਭਾਵਿਤ ਹੋਈ ਹੈਗੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੇਰਾ ਖਿਆਲ ਆ ਵੀ ਮੀਂਹ ਪੈਣ ਦੇ ਭਾਰੀ ਅਸਾਰ ਬਣ ਰਹੇ ਹੈਗੇ ਆ। ਇੱਕ ਦੋ ਦਿਨ ਛੱਡ ਕੇ ਤੇ ਮੇਰਾ ਖਿਆਲ ਦੁਬਾਰਾ ਤੋਂ ਫੇਰ ਮੀਂਹ ਪੈਣਾ ਸ਼ੁਰੂ ਹੋ ਜਾਣਾ ਹੈਗਾ। ਇਹਨਾਂ ਦਿਨਾਂ ਦੇ ਵਿੱਚ ਫੌਗ ਵੀ ਆਪਣੇ ਵੈਲੀ ਦੇ ਵਿੱਚ ਪੈਂਦੀ ਹੈਗੀ ਆ। ਜਦੋਂ ਗੱਡੀ ਡਰਾਈਵ ਕਰਦੇ ਹੋ ਤਾਂ ਥੋੜ੍ਹਾ ਜਿਹਾ ਬੀ ਕੇਅਰਫੁਲ, ਕਿਉਂਕਿ ਵਿਜ਼ੀਬਿਲਟੀ ਆ ਮੀਂਹ ਦੇ ਵਿੱਚ ਵੀ ਘਟ ਜਾਂਦੀ ਹੈ ਤੇ ਧੁੰਦ ਦੇ ਵਿੱਚ ਵੀ ਘਟ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਈਸਟ ਸਾਈਡ ਦੇ ਉੱਤੇ ਵੀ ਕਾਫੀ ਸਾਰੇ ਜਿਹੜੇ ਵੱਡੇ ਸਨੋ ਸਟਾਰਮ ਵਗੈਰਾ ਆ ਰਹੇ ਹੈਗੇ ਆ। ਸੋ ਜਿਹੜੇ ਟਰੱਕ ਡਰਾਈਵਰ ਵੀਰ ਆ, ਉਹ ਖਾਸ ਕਰਕੇ ਜਦੋਂ ਕਿਸੇ ਪਾਸੇ ਵੱਲ ਨੂੰ ਜਾਂਦੇ ਆ ਤਾਂ ਆਪਦਾ ਮੌਸਮ ਵਗੈਰਾ ਚੈੱਕ ਕਰਕੇ ਜਾਓ। ਤੇ ਐਤਕੀ ਇੰਨੀਆਂ ਖਬਰਾਂ ਤੇ ਆਪਾਂ ਡਿਸਕਸ਼ਨ ਕਰਨੀ ਸੀ। ਅਗਲੇ ਵੀਕ ਫਿਰ ਆਪਾਂ ਕੋਈ ਨਾ ਕੋਈ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ। ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਇਹ ਜੀਐਸਟੀ ਟਰੱਕ ਪਰਮਿਟਸ ਦੁਆਰਾ ਤੇ ਸੈਨਕੈਲ ਡੀਜ਼ਲ ਡਾਕਟਰ ਦੁਆਰਾ ਸਪਾਂਸਰ ਕੀਤਾ ਗਿਆ ਸੀਗਾ। ਬਹੁਤ ਬਹੁਤ ਧੰਨਵਾਦ।